ਲਓ ਜੀ, ਮੈਂ JabbarChaudhary ਤੇ ਅੱਜ ਕੱਲ੍ਹ ਜਿਹੜਾ ਤਾਜ਼ਾ ਮੁੱਦਾ, ਨਵਾਂ ਨਕੋਰ ਮੁੱਦਾ ਜਿਹੜਾ ਉਹ ਇਹ ਵੇ ਕਿ ਜਿਹੜੀ ਬੁੱਢੀ ਆਪਣਾ Sarabjeet kaur ਜਿਹੜੀ ਉਹ ਹਿੰਦੁਸਤਾਨ ਤੋਂ ਚੱਲੀ, ਚੜ੍ਹਦੇ Punjab ਤੋਂ ਚੱਲੀ ਤੇ ਲਹਿੰਦੇ Punjab 'ਚ ਆ ਕੇ ਮੁਹੱਬਤ ਦੇ ਸਮੁੰਦਰ ਵਿੱਚ ਡੁੱਬ ਗਈ। ਇਹ ਵੈਸੇ ਤੇ ਹੁਣ ਜ਼ਰਾ ਸਾਦਾ ਲਫ਼ਜ਼ਾਂ ਨਾਲ ਦੇਖੀਏ ਤੇ ਭਾਈ ਚਲੋ ਚੰਗਾ ਹੋਇਆ, ਲਹਿੰਦੇ ਤੇ ਚੜ੍ਹਦੇ ਦੀ ਰਿਸ਼ਤੇਦਾਰੀ ਹੋ ਗਈ ਹੈ, ਲਹਿੰਦੇ ਤੇ ਚੜ੍ਹਦੇ ਦੀ ਰਿਸ਼ਤੇਦਾਰੀ ਹੋ ਗਈ। ਦੂਸਰੀ ਰਿਸ਼ਤੇਦਾਰੀ ਕਿ ਬੰਦੇ ਨੇ ਕੋਈ ਭੱਜ ਕੇ ਵਿਆਹ ਨਹੀਂ ਕਰਾਇਆ, ਸ਼ਾਦੀ ਕੀਤੀ ਮੁਹੱਬਤ ਦੀ। ਪਰ ਹੁਣ ਗੱਲਾਂ ਇੱਥੇ ਹੋ ਰਹੀਆਂ ਤੇ ਚਰਚਾ ਇਹਦਾ ਵੀ ਹੋਣਾ ਜ਼ਰੂਰੀ ਹੈ। ਇਹ ਵੈਸੇ ਭਾਵੇਂ ਕਿਸੇ ਨੂੰ ਪਤਾ ਨਾ ਲੱਗਦਾ, ਲੇਟ ਪਤਾ ਲੱਗਦਾ, ਲੇਕਿਨ ਜੋ ਕੋਈ ਜੱਥੇ ਦੇ ਨਾਲ ਆਈ ਸੀ, ਇਹ ਗੱਲ ਵੀ ਇਹਦੇ ਤੇ ਇਸ ਵਾਸਤੇ ਹੀ ਹੋ ਰਹੀ ਹੈ। Sikh ਸੰਗਤਾਂ ਵੀ ਗੱਲ ਕਰ ਰਹੀਆਂ, ਹਿੰਦੁਸਤਾਨ 'ਚ ਵੀ ਚਰਚਾ ਹੋ ਰਿਹਾ। ਉਹ ਫਿਰ ਇਹਦੇ 'ਚ ਕਨਵਰਜਨ ਦਾ ਆ ਗਿਆ ਜੀ ਕਿ ਧਰਮ ਧਰਮ ਜਿਹੜਾ ਪਰਿਵਰਤਨ ਹੋਇਆ। ਭਾਈ ਉਹਦੀ ਗੱਲ ਇਹ, ਪਹਿਲੀ ਗੱਲ ਇਹ ਕਿ ਉਹ ਬੁੱਢੀ ਜਿਹੜੀ ਏ ਉਹ ਪੰਜਾਹ ਸਾਲਾਂ ਦੀ ਵੱਡੀ ਉਮਰ ਦੀ ਹੈ, ਵਿਆਹੀ ਵਰਤੀ ਏ, ਨਿਆਣਿਆਂ ਵਾਲੀ ਏ, ਜਵਾਨ ਉਹਦੇ ਨਿਆਣੇ ਨੇ ਪਿੱਛੇ ਜਿਹੜੀ ਛੱਡ ਕੇ ਆਈ ਏ। ਇਸ ਵਾਸਤੇ ਇਹ ਇਹਨੂੰ ਇਹ ਵੀ ਨਹੀਂ ਕਿਹਾ ਸਕਦਾ ਜੀ ਕਿ ਕਨਵਰਟ ਕਨਵਰਜਨ ਦਾ ਕੋਈ ਬਾਈ ਫੋਰਸ ਹੈ। ਕੋਈ ਇਸ ਵਾਸਤੇ ਬਾਈ ਫੋਰਸ ਨਹੀਂ, ਕੋਈ ਨਾਲ ਨਹੀਂ ਰਹਿੰਦਾ ਬੰਦਾ, ਕੋਈ ਇਨਫਲੂਐਂਸ ਨਹੀਂ ਉੱਤੇ, ਕੋਈ ਦਬਾਅ ਨਹੀਂ ਕਿਸੇ ਦਾ, ਕੋਈ ਲੈਣਾ ਨਹੀਂ। ਸਾਡੀ ਸੁਸਾਇਟੀ ਵਿੱਚ ਰਹਿੰਦੀ ਨਹੀਂ, ਮੁਸਲਿਮ ਸੁਸਾਇਟੀ ਦੇ ਵਿੱਚ ਉਹ ਰਹਿੰਦੀ ਨਹੀਂ ਸੀ, ਮੁਹੱਲੇ 'ਚ ਰਹਿੰਦੀ ਨਹੀਂ ਸੀ, ਤੁਹਾਡੇ ਕਿਸੇ ਨੇ ਦਬਾਅ ਪਾ ਦਿੱਤਾ ਜਾਂ ਕੋਈ ਐਸਾ ਕੋਈ ਸੰਗਠਨ ਤੁਹਾਡੇ ਪਿੱਛੇ ਜੁੜ ਗਿਆ ਜਿਹਨੇ ਜੀ Sikh ਨੂੰ ਕਨਵਰਟ ਕਰਨਾ ਸੀ। ਨਹੀਂ, ਰਹਿੰਦੀ ਹਿੰਦੁਸਤਾਨ ਵਿੱਚ ਸੀ, ਉੱਥੇ ਹੀ ਰਹੀ। ਉੱਥੋਂ ਹੁਣ ਇਹਨੂੰ ਇਹਨੂੰ ਸਿਰਫ ਜ਼ਿਆਦਾ ਤੋਂ ਜ਼ਿਆਦਾ ਹੁਣ ਇਹ ਕੀਤਾ ਜਾ ਸਕਦਾ, ਅਗਰ ਬਿਲਕੁਲ ਕੁਛ ਨਾ ਕਰਨਾ ਹੋਵੇ, ਇਹਦੇ 'ਚ ਪਿੱਛੇ ਕੋਈ ਸਾਜ਼ਿਸ਼ ਤਲਾਸ਼ ਨਾ ਕਰਨੀ, ਫਿਰ ਕਹੋ ਜੀ ਠੀਕ ਹੈ, ਕਿਸੇ ਬੰਦੇ ਨੂੰ ਬੰਦੀ ਨਾਲ ਮੁਹੱਬਤ ਇਸ ਚੱਕਰ 'ਚ ਆ ਕੇ ਬਹਿ ਗਈ, ਭਾਈ ਨਾਸਰ ਦੇ ਨਾਲ ਆ ਕੇ ਵਿਆਹ ਕਰ ਲਿਆ ਉਹਨੇ, ਤਸਵੀਰ ਤਸਵੀਰਾਂ ਸਾਹਮਣੇ ਆ ਗਈਆਂ। ਅੱਛਾ, ਪਤਾ ਨਾ ਲੱਗਦਾ, ਲੇਕਿਨ ਜਦੋਂ ਚੂੰਕਿ ਚਾਰ ਨਵੰਬਰ ਨੂੰ ਇਹ ਆਈ ਸੀ ਉਦੋਂ ਤਾਂ ਸਭ ਠੀਕ ਸੀ, ਗਿਣਤੀ ਹੋ ਗਈ ਨਾਗਰਿਕ ਦੀ ਆਈ। ਬਾਕੀ ਸਾਰੇ ਜਿਹੜੇ ਸਿੰਘ ਸੰਗਤਾਂ ਵਾਲੇ ਸੀ ਉਹ ਆਏ ਸੀ ਬਾਬਾ ਗੁਰੂ ਨਾਨਕ ਦੇ ਦਰਸ਼ਨ ਵਾਸਤੇ, ਉੱਥੇ ਮੱਥਾ ਟੇਕਣ। ਇਹ ਬੰਦੀ ਜਿਹੜੀ ਉੱਥੇ ਟਾਰਗੇਟ ਕਰਕੇ ਹੀ ਆਈ ਸੀ ਭਾਈ ਨਾਸਰ ਦੇ ਘਰ ਮੱਥਾ ਟੇਕਣ, ਉਹ ਆਪਣੇ ਗੁਰੂ ਨਾਨਕ ਵੱਲ ਚਲੇ ਗਏ, ਇਹ ਆਪਣੇ ਨਾਸਰ ਕੋਲ ਚਲੀ ਗਈ। ਉੱਥੇ ਜਾ ਕੇ ਜਨਾਬ ਜਿਸ ਕੰਮ ਆਈ ਸੀ ਆ ਕੇ ਵਿਆਹ ਕੀਤਾ ਤੇ ਆਪਣਾ ਜਿਹੜਾ ਸੀ ਧਰਮ ਛੱਡਿਆ, ਮੁਸਲਮਾਨ ਹੋਈ ਤੇ ਆ ਕੇ ਨਵਾਂ ਨਾਂ ਲਿਆ, ਨਵਾਂ ਰੂਪ ਲਿਆ ਤੇ ਵਿਆਹ ਕਰਕੇ ਬਹਿ ਗਈ। ਹੁਣ ਜਿਹਦੇ ਕਿ ਦਸ ਦਿਨ ਦਾ ਵੀਜ਼ਾ ਸੀ ਇਹਨਾਂ ਨੂੰ ਸਾਰਿਆਂ ਨੂੰ ਮਿਲਿਆ, ਸੰਗਤਾਂ ਨੂੰ, ਉਹ ਦਰ ਸਾਰੇ ਆਪਣੇ ਉਹ ਪੰਜਾ ਸਾਹਿਬ ਗਏ, ਸੱਚਾ ਸੌਦਾ ਗਏ, ਲਾਹੌਰ ਆਏ, ਆਪਣੀ ਉਹਨਾਂ ਨੇ ਜਿਹੜਾ ਸੀ ਉਹ ਮਜ਼ਹਬੀ ਜਿਹੜਾ ਕੰਮ ਸੀ ਉਹ ਪੂਰਾ ਕੀਤਾ ਧਾਰਮਿਕ। ਉਸ ਤੋਂ ਬਾਅਦ ਉਹ ਵਾਪਸ ਚਲੇ ਗਏ। ਹੁਣ ਜਦੋਂ ਵਾਪਸ ਗਏ, ਜਦੋਂ ਸੰਗਤਾਂ ਦੀ ਗਿਣਤੀ ਹੋਈ ਤੇ ਇੱਕ ਬੰਦਾ ਘੱਟ ਨਿਕਲਿਆ ਵਿੱਚੋਂ। ਉੱਥੇ ਪਤਾ ਲੱਗਿਆ ਜੀ ਕਿ ਬੰਦਾ ਕਿੱਧਰ ਹੈ, ਤਲਾਸ਼ ਪਤਾ ਲੱਗਿਆ ਜੀ ਕਿ ਔਰਤ ਹੈਗੀ ਸਰਬਜੀਤ ਦੇ ਨਾਂ ਦੀ ਤੇ ਰਹਿ ਗਈ ਇੱਥੇ। ਪਹਿਲੇ ਪਹਿਲੇ ਖਬਰ ਆਈ ਜੀ ਕਿ ਮਿਸਿੰਗ ਹੋ ਗਈ। ਮੈਂ ਉਦੋਂ ਹੀ ਕਹਿ ਦਿੱਤਾ ਸੀ ਬਾਈ ਮਿਸਿੰਗ ਮੁਸਿੰਗ ਵਾਲਾ ਕੋਈ ਚੱਕਰ ਨਹੀਂ, ਇਹ ਆਸ਼ਕੀ ਮਸ਼ੂਕੀ ਦਾ ਚੱਕਰ ਹੋਣਾ, ਲੱਗ ਲੱਭ ਜਾਂਦੀ। ਉਹ ਪਤਾ ਲੱਗਾ ਦੂਸਰੇ ਦਿਨ ਜਨਾਬ ਜੀ ਕਿ ਉਹ ਨਿਕਾਹ ਨਾਮਾ ਸਾਹਮਣੇ ਆ ਗਿਆ, ਫਿਰ ਵੀਡੀਓ ਸਾਹਮਣੇ ਆ ਗਈ, ਫਿਰ ਉਹ ਤੁਸੀਂ ਦੇਖਦੇ ਪਏ ਹੋ ਕਹਿ ਰਹੀ ਵੀਡੀਓ ਜਨਾਬ ਦੇਖੋ, ਸੁਣੋ ਜ਼ਰਾ।
ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ ਨੌਂ ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ, ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ?
ਤੇ ਮੈਂ ਆਪਣੀ ਮਰਜ਼ੀ ਨਾਲ ਮਰਜ਼ੀ ਨਾਲ।
ਡਿਵੋਰਸ ਹੋ ਗਈ ਹੈ ਤੁਹਾਡੀ?
ਹਾਂਜੀ।
ਤਲਾਕ ਹੋ ਗਈ ਹੈ ਤੁਹਾਡੀ?
ਜੀ।
ਠੀਕ ਹੈ। दस हजार रुपये हक महर की एवज रूबरू गवाहान अल्लाह के हुक्म से किया जा रहा है कि आपको कबूल है?
ਜੀ।
ਇਹ ਆਪਣੇ ਕਹਿ ਰਹੀ ਹੋਸ਼ੋ ਹਵਾਸ ਕਿ ਮੈਂ ਜਿਹੜਾ ਉਹ ਵਿਆਹ ਕਰ ਰਹੀ ਹਾਂ ਤੇ ਆਪਣਾ ਜਿਹੜਾ ਆਪਣੀ ਖੁਸ਼ੀ ਦੇ ਨਾਲ ਮੁਸਲਮਾਨ ਹੋ ਰਹੀ ਹਾਂ। ਖੈਰ, ਇਹਦੇ 'ਚ ਗੱਲ ਇਹ ਵੀ ਨਹੀਂ, ਇਹਦੇ ਤੇ ਹੁਣ ਰੌਲਾ ਇਹਦੇ 'ਚ ਦੋ ਤਿੰਨ ਚੀਜ਼ਾਂ ਦਾ ਮੈਂ ਕਿਹਾ ਤੁਹਾਡੇ ਸਾਹਮਣੇ ਰੱਖ ਦਈਏ। ਸਾਡਾ ਰਿਸ਼ਤਾ ਤੇ ਚਲੋ ਜੁੜ ਗਿਆ, ਵੈਸੇ ਸਾਡੇ ਰਿਸ਼ਤੇ ਬੜੇ ਗੂੜ੍ਹੇ ਨੇ, ਪਰ ਇਹ ਚਲੋ ਹੁਣ ਵਿਆਹ ਦਾ ਰਿਸ਼ਤਾ ਵੀ ਜੁੜ ਜੁੜ ਗਿਆ, ਠੀਕ ਹੈ ਜੀ। ਉੱਥੋਂ ਔਰ ਕੁੜੀ ਵੀ ਆ ਕੇ ਸਾਡੇ Pakistan 'ਚ ਉਹ ਵਿਆਹ ਕਰ ਲਿਆ ਉਹਨੇ, ਤੇ ਇਹਦਾ ਕੋਈ ਜਿਹੜਾ ਭਵਿੱਖ ਹੈ ਉਹ ਵੀ ਕੋਈ ਮੈਨੂੰ ਬਹੁਤਾ ਚੰਗਾ ਨਹੀਂ ਲੱਗਦਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਰਿਸ਼ਤੇ ਜੁੜਦੇ ਨੇ ਉਹਨਾਂ ਦਾ ਭਵਿੱਖ ਕੋਈ ਬਹੁਤਾ ਚੰਗਾ ਨਹੀਂ ਹੁੰਦਾ, ਮਾੜਾ ਹੀ ਨਿਕਲਦਾ, ਰੌਲੇ ਪੈ ਜਾਂਦੇ ਨੇ, ਕਿਉਂਕਿ ਸਾਰਾ ਹਿੰਦੁਸਤਾਨ ਵੀ ਖਿੱਚ ਮਾਰੇਗਾ ਉੱਥੇ। ਪਰ ਹੁਣ ਦੋ ਗੱਲਾਂ ਨੇ, ਸਵਾਲ ਦੋ ਨੇ ਜਿਨ੍ਹਾਂ ਤੇ ਗੱਲ ਕਰਨੀ ਬੜੀ ਜ਼ਰੂਰੀ ਹੈ, ਤੇ ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਕਿ ਜਿਹੜੇ ਲੋਕ ਜਿਹੜੇ ਨੇ ਇਹ ਗੱਲਾਂ ਕਰਦੇ ਇਹਨਾਂ ਦਾ ਮੂੰਹ ਭੰਨਣਾ ਵੀ ਜ਼ਰੂਰੀ। ਹੁਣ ਦੇਖੋ ਜੀ, ਪਹਿਲੀ ਗੱਲ ਤੇ ਇਹ ਵੇ ਕਿ ਇਸ ਵਾਰੀ ਜਦੋਂ Parkash purab ਦਾ ਹੋਇਆ ਤੇ ਸਭ ਤੋਂ ਪਹਿਲੇ ਤੁਹਾਨੂੰ ਪਤਾ ਕਿ ਹਿੰਦੁਸਤਾਨ ਦੀ ਸਰਕਾਰ ਨੇ ਕਹਿ ਦਿੱਤਾ, ਬੀਜੇਪੀ ਭਾਜਪਾ ਸਰਕਾਰ ਨੇ ਕਹਿ ਦਿੱਤਾ, ਆਰਐਸਐਸ ਵਾਲਿਆਂ ਨੇ ਕਿ ਖਬਰਦਾਰ ਕੋਈ ਬੰਦਾ Pakistan ਨਹੀਂ ਜਾਣ ਦੇਣਾ ਇਸ ਦਫਾ। ਤੁਹਾਨੂੰ ਪਤਾ ਹੈ ਨਾ, ਉਹਨੇ ਕਿਹਾ ਜੀ ਕੋਈ ਬੰਦਾ Pakistan ਨਹੀਂ ਜਾਏਗਾ, ਸਾਡੀ ਜੰਗ ਲੱਗੀ ਜਨਾਬ, ਤੁਸੀਂ ਉਹਨਾਂ ਨਾਲ ਜੰਗ ਲੜੀ ਏ, ਲਿਹਾਜ਼ਾ Pakistan ਕੋਈ ਨਹੀਂ ਜਾਏਗਾ। ਠੀਕ ਹੋ ਗਿਆ ਭਾਈਜਾਨ। ਫਿਰ ਰੌਲਾ ਰੂਲਾ ਪਿਆ, ਸੰਗਤਾਂ ਨੇ ਕਿਹਾ ਇੱਧਰ ਉੱਧਰ ਸਾਰੇ ਕੁਝ ਹੋਏ। ਫਿਰ ਜਨਾਬ ਇਹਨਾਂ ਨੇ ਕਿਹਾ ਜੀ ਕਿ ਚਲੋ ਗੱਲ ਮੰਨੀ, ਪਰ ਇਹਨਾਂ ਨੇ ਜਨਾਬ ਐਡਾ ਲੰਮਾ ਚੌੜਾ ਇੱਕ ਪ੍ਰੋਟੋਕੋਲ ਜਾਰੀ ਕੀਤਾ ਸਿਕਿਉਰਿਟੀ ਦਾ ਕਿ ਜੀ ਸਿਕਿਉਰਿਟੀ ਰੀਜ਼ਨ ਹੋਏਗੀ, ਸਿਕਿਉਰਿਟੀ ਪੂਰਾ ਪੰਜੀਆਂ ਲਾਈਨਾਂ ਦਾ, ਪੰਜੀ ਸ਼ਰਤਾਂ ਰੱਖੀਆਂ ਇਹਨਾਂ ਵਾਸਤੇ ਕਿ ਜਿਹੜਾ ਮਤਲਬ ਜਿਹੜਾ ਬੰਦਾ ਜਾਏਗਾ ਉਹ ਐਸੀ ਛੋਟੀ ਜਿਹੀ ਛਾਨਣੀ ਚੋਂ ਲੰਘ ਕੇ ਜਾਏਗਾ ਜਿਹਦੇ ਜਨਾਬ ਪੂਰਾ ਰਿਕਾਰਡ ਹੋਏਗਾ, ਪਤਾ ਹੋਏਗਾ, ਉਹ ਜਨਾਬ ਪੂਰੀ ਸ਼ੋਰਟੀਆਂ ਲੈਣਗੇ ਜੀ ਕਿ ਬੰਦਾ ਜਾ ਕੇ ਉੱਥੇ ਕੋਈ Pakistan ਦੇ ਲੋਕਾਂ ਨਾਲ ਗੱਲ ਨਹੀਂ ਕਰੇਗਾ, ਕੋਈ ਹੋਰ ਕੋਈ ਗੱਲਾਂ 'ਚ ਕਰੇਗਾ ਨਹੀਂ, ਹਿੰਦੁਸਤਾਨ ਦੇ ਖਿਲਾਫ ਗੱਲ ਨਹੀਂ ਕੋਈ ਕਰੇਗਾ। ਇਹ ਬੰਦੇ ਜਨਾਬ ਇਸ ਤਰ੍ਹਾਂ ਦੇ ਹੋਣਗੇ ਕਿ ਕੋਈ ਇੱਥੇ ਜਾ ਕੇ ਜਨਾਬ ਕੋਈ ਖਾਲਿਸਤਾਨ ਦੀ ਗੱਲ ਨਾ ਕਰਨ ਲੱਗ ਪਿਆ, ਕਿਸੇ ਨਾਲ ਨਾ ਜੁੜ ਜਾਏ। ਪੂਰੀ ਤਸੱਲੀ ਕਰਨ ਤੋਂ ਬਾਅਦ ਪੰਜੀ ਸ਼ਰਤਾਂ ਲਾਈਆਂ, ਫਿਰ ਇਹਨਾਂ ਦੇ ਵੀਜ਼ੇ ਜਿਹੜੇ ਸੀ, ਇੱਕ ਉਹ ਵੀ ਕਿਹਾ ਜੀ ਕਿ ਸਿਰਫ ਘੱਟ ਤੋਂ ਘੱਟ ਸਿਰਫ ਇੱਕ ਨਾ ਕਹਿ ਲਓ ਕਿ ਬਸ ਐਵੇਂ ਉਹ ਕੀ ਕਹਿੰਦੇ ਨੇ ਨਾਗੀ ਪੂਰੇ ਕਰਨੇ ਨੇ, ਬਸ ਪੰਜੀ ਦੋ ਹਜ਼ਾਰ ਤੋਂ ਥੱਲੇ ਥੱਲੇ ਬੰਦਾ ਜਿਹੜਾ ਉਹ ਜਾਏਗਾ। ਸਾਰਿਆਂ ਦੇ ਸਾਹਮਣੇ ਗੱਲ ਹੋਈ। ਫਿਰ ਇਹ ਜਿਨ੍ਹਾਂ ਦੀਆਂ ਜਿਨ੍ਹਾਂ ਜਿਨ੍ਹਾਂ ਦੇ ਵੀਜ਼ੇ ਮਿਲੇ, ਪੂਰੀ ਤਰ੍ਹਾਂ ਸਕਰੂਟਨੀ ਕਰਕੇ, ਸਿਕਿਉਰਿਟੀ ਕਲੀਅਰ ਕਰਕੇ ਹਿੰਦੁਸਤਾਨ ਦੀ ਸਰਕਾਰ ਨੇ ਰਾਅ ਦਾ ਇਨਪੁੱਟ, ਆਈਬੀ ਦਾ ਇਨਪੁੱਟ, ਫਿਰ ਉਹਨਾਂ ਦੀ ਫੋਰਨ ਮਿਨਿਸਟਰੀ ਦਾ ਇਨਪੁੱਟ, ਕੱਲੇ ਕੱਲੇ ਦੀ ਕਰਕੇ ਜਨਾਬ ਉਹਨਾਂ ਨੇ ਫਿਰ ਇੱਕ ਕਾਗਜ਼ ਭੇਜ ਕੇ ਤੇ ਇਸ ਵੀਜ਼ਾ ਲੱਗਿਆ। ਹੁਣ ਇਹ ਜਦੋਂ ਸਿਕਿਉਰਿਟੀ ਹੋ ਰਹੀ ਸੀ ਤੇ ਤੁਹਾਡੇ ਵਾਸਤੇ ਜਿਹੜਾ ਆਪਣਾ ਚੌਂਕਾ ਦੇਣ ਵਾਲੀ ਗੱਲ ਹੈ ਕਿ ਇਸ ਕੁੜੀ ਦੇ ਉੱਤੇ, ਇਸ ਬੁੱਢੀ ਦੇ ਉੱਤੇ ਤਿੰਨ ਐਫ ਆਈ ਆਰਾਂ, ਤਿੰਨ ਮੁਕੱਦਮੇ, ਤਿੰਨ ਮੁਕੱਦਮੇ ਜਨਾਬ। ਇਹ ਕਪੂਰਥਲੇ ਦੀ ਡਿਸਟ੍ਰਿਕਟ ਦੀ ਹੈ, ਕਪੂਰਥਲੇ ਦੀ ਰਹਿਣ ਵਾਲੀ ਏ। ਉੱਥੇ ਜਨਾਬ ਤਿੰਨ ਐਫ ਆਈ ਆਰਾਂ, ਕ੍ਰਿਮੀਨਲ ਰਿਕਾਰਡ ਮੌਜੂਦ ਹੈ, ਆਈ ਪੀ ਸੀ ਦੀ ਧਾਰਾ ਤਿੰਨ ਸੌ ਛਿਹੱਤਰ ਤੇ ਤਿੰਨ ਸੌ ਪਚਾਸੀ ਇਹਦੇ ਤੇ ਲੱਗੀਆਂ ਹੋਈਆਂ ਨੇ। ਤੁਸੀਂ ਲੱਭ ਕੇ ਦੇਖ ਲਓ ਇਹ ਧਾਰਾ ਕੀ ਕਹਿੰਦੀਆਂ ਨੇ। ਹੈਂ, ਤਿੰਨ ਐਫ ਆਈ ਆਰਾਂ, ਦੋ, ਇੱਕ ਬਠਿੰਡੇ ਤੇ ਦੋ ਬਠਿੰਡੇ ਦੇ ਤੇ ਇੱਕ ਕਪੂਰਥਲਾ ਦੇ ਵਿੱਚ। ਉੱਤੋਂ ਸਿਰਫ ਇਹਦੇ ਨਾਲ ਹੀ ਨਹੀਂ, ਇਹਦੇ ਮੁੰਡਿਆਂ ਦੇ ਇਹਦੇ ਮੁੰਡਿਆਂ ਦੇ ਖਿਲਾਫ ਦਸ ਐਫ ਆਈ ਆਰ ਆ ਯਾਰ, ਪੂਰਾ ਪੂਰਾ ਖਾਨਦਾਨ ਕ੍ਰਿਮੀਨਲ ਦਾ। ਇਹ ਪੂਰਾ ਖਾਨਦਾਨ ਜਿਹੜਾ ਮੁਲਜ਼ਮਾਂ ਦਾ, ਇਹ ਐਫ ਆਈ ਆਰ ਆ, ਪੁਲਿਸ ਨੂੰ ਸਾਰਾ ਪਤਾ, ਇਹਦਾ ਰਿਕਾਰਡ ਕਿਵੇਂ ਕਲੀਅਰ ਹੋ ਗਿਆ? ਸਵਾਲ ਉੱਠਦਾ, ਸਵਾਲ ਬਣਦਾ ਹੈ ਨਾ ਕਿ ਮੁਲਕ ਦੀ ਰਾਅ, ਪੁਲਿਸ ਚੀਫ, ਆਈ ਬੀ ਸਾਰੇ ਜਿਹੜੇ ਨੇ ਇਕੱਠੇ ਕਰਕੇ ਉਹ ਵੀਜ਼ੇ ਦੀ ਵਾਸਤੇ ਕਲੀਅਰੈਂਸ ਦੇ ਰਹੇ ਨੇ ਤੇ ਇਸ ਔਰਤ ਦੇ ਉੱਤੇ ਤਿੰਨ ਐਫ ਆਈ ਆਰਾਂ। ਬਠਿੰਡੇ ਪੁਲਿਸ ਕੋਲ ਰਿਪੋਰਟ ਨਹੀਂ ਲਈ ਹੋਏਗੀ, ਕਪੂਰਥਲੇ ਰਿਪੋਰਟ ਨਹੀਂ ਆਈ ਹੋਏਗੀ। ਫਿਰ ਜਿਹੜਾ ਘਰ ਦੇ ਦਸ ਮੁੰਡਿਆਂ ਦੇ ਮੁੰਡਿਆਂ ਦੇ ਦਸ, ਇਹਨਾਂ ਦਾ ਕੰਮ ਹੀ ਇਹ ਧੋਖਾ ਧੜੀ, ਚੀਟ ਚੀਟਿੰਗ ਸਾਰਾ ਕੁਝ ਕਰਨ ਦਾ। ਹੁਣ ਇਹ ਐਫ ਆਈ ਆਰਾਂ ਹੋ ਗਈਆਂ। ਇਹ ਏਜੰਸੀਆਂ ਦਾ ਜਿਹੜਾ ਆਪਣਾ ਰੂਪ ਤੁਸੀਂ ਵੇਖੋਗੇ, ਤੁਹਾਨੂੰ ਲੱਗੇਗਾ ਪਤਾ ਕਿ ਏਜੰਸੀਆਂ ਜਿਹੜੇ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੁੰਦੇ ਨੇ ਨਾ, ਉਹਨਾਂ ਨੂੰ ਚੱਕ ਕੇ ਤੇ ਕਨਵਰਟ ਕਰਕੇ ਆਪਣੇ ਵਾਸਤੇ ਵਰਤਦੀਆਂ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਵਰਤਦੀਆਂ ਉਹਨਾਂ ਨੂੰ ਵਰਤਦੀਆਂ ਆਪਣੇ ਆਪਣੇ ਜ਼ਾਤੀ ਗੇਨ ਵਾਸਤੇ। ਕਿਉਂਕਿ ਮੈਂ ਤੁਹਾਨੂੰ ਦੱਸਦਾ ਰਹਿੰਦਾ ਕਿ India ਦਾ ਇੱਕ ਨਿਖਿਲ ਗੁਪਤਾ ਨਾਮ ਦਾ ਬੰਦਾ ਜਿਹੜਾ, ਉਹਦਾ ਵੀ ਕ੍ਰਿਮੀਨਲ ਰਿਕਾਰਡ ਸੀ, ਉਹਨੂੰ ਉਹਨੇ ਵਰਤਿਆ ਸਰਦਾਰ Gurpatwant Singh Pannun ਹੋਰਾਂ ਦੇ ਖਿਲਾਫ ਅਮਰੀਕਾ 'ਚ ਉਹਨੂੰ ਕਤਲ ਕਰਵਾਉਣਾ ਸੀ, ਉਹਨੂੰ ਵਰਤ ਕੇ ਉਹਨੂੰ ਤੁਹਾਡੇ ਮੁਕੱਦਮੇ ਮੁਕਾ ਦਿਆਂਗੇ, ਤੂੰ ਸਾਡੇ ਖਿਲਾਫ ਬੰਦਾ ਵਰਤ, ਫਲਾਣੇ ਬੰਦੇ ਨੂੰ ਮਾਰ ਦੇ। ਇਹ ਇਹ ਵੀ ਹੋ ਸਕਦਾ ਕਿ ਸਰੇ Kaur ਨੂੰ, ਸਰਬਜੀਤ ਨੂੰ ਕਿਹਾ ਹੋਵੇ ਕਿ ਤੂੰ ਸਾਡੇ ਵਾਸਤੇ ਕੰਮ ਕਰ, ਅਸੀਂ ਤੇਰੇ ਮੁਕੱਦਮੇ ਨੂੰ, ਇਹ ਹੋ ਸਕਦਾ। ਜਾਂ ਫਿਰ ਇਹਨੇ ਸੋਚਿਆ ਹੋਵੇ ਕਿ ਇੱਥੇ ਤੇ ਮੇਰੇ ਤੇ ਮੁਕੱਦਮੇ ਨੇ, ਮੈਨੂੰ ਜਾਣ ਨਹੀਂ ਦੇਣੇ, ਮੈਨੂੰ ਫੜ ਲਏਗੀ ਪੁਲਿਸ ਤੇ ਮੈਂ ਸ਼ੈਲਟਰ ਲੈਣੀ, ਦੂਸਰੇ ਮੁਲਕ ਚਲੀ ਜਾਨੀ। ਉਹਦਾ ਤਰੀਕਾ ਇਹ ਲੱਭਿਆ ਕਿ ਜਨਾਬ ਉਹਨੇ ਭਾਈ ਨਾਸਰ ਨੂੰ ਲੱਭਿਆ ਸੋਸ਼ਲ ਮੀਡੀਆ ਦੇ ਉੱਤੇ ਤੇ ਉਹਨੂੰ ਇਸਤੇਮਾਲ ਕਰਦੇ ਆ ਜਨਾਬ ਕਰਕੇ ਉਹਦੇ ਨਾਲ ਯਾਰੀ ਤੇ ਮੁਹੱਬਤ ਤੇ ਇਸ਼ਕ ਮੁਹੱਬਤ ਤੇ ਗੋਤਾ ਤੇ ਮੁੜ ਕੇ ਜਨਾਬ ਠੱਕ ਜਾ ਕੇ Pakistan ਵੱਜ ਗਈ। ਇਹ ਵੀ ਹੋ ਸਕਦਾ। ਪਰ ਜੱਥੇ ਦੇ ਨਾਲ ਆਈ, ਇਹ ਗੱਲ ਗਲਤ ਕੀਤੀ, ਇਹ ਗੱਲ ਗਲਤ ਕੀਤੀ। ਵੀਜ਼ੇ ਦੇ ਵਾਸਤੇ ਜਿਹੜੀ ਸੀ ਉਹ ਰਾਹ ਗਲਤ ਲਿਆ, ਇੰਟੈਂਸ਼ਨ ਜਿਹੜੀ ਮਰਜ਼ੀ ਹੋਵੇ, ਹਰ ਬੰਦੇ ਦੀ ਆਪਣੀ ਆਪਣੀ। ਇੱਕ ਇਹ ਗੱਲ ਹੋ ਗਈ। ਦੂਜੀ ਇਹ ਵੱਡੀ ਗੱਲ ਇਹ ਹੋ ਗਈ ਕਿ ਰਾਅ ਨੇ ਇਸ ਬੰਦੀ ਨੂੰ ਰਿਕਰੂਟ ਕੀਤਾ ਹੋਏਗਾ ਉੱਥੋਂ ਕਰਕੇ, ਸਿੱਖਣੀ ਏ ਜਾ ਸਕਦੀ ਏ, ਜੱਥੇ ਦੇ ਨਾਲ ਹੋ ਸਕਦੀ ਏ, ਸ਼ਰਧਾਲੂ ਬਣਾਇਆ ਜਾ ਸਕਦਾ ਹੈ, ਯਾਤਰੀਆਂ ਦੇ ਭੇਸ ਵਿੱਚ ਪਾ ਕੇ ਇਹ ਵੀ ਕਿਹਾ ਹੋਏਗਾ ਕਿ ਤੂੰ ਉੱਥੇ ਜਾ ਤੇ ਜਾ ਕੇ ਜਿਹੜਾ ਸੀ ਆਪਣਾ ਸਾਡੇ ਸਾਨੂੰ ਰਿਪੋਰਟ ਕਰ, ਉੱਥੇ ਜਾ ਕੇ ਸਾਡੀ ਏਜੰਟ ਬਣ ਕੇ ਕੰਮ ਕਰ। ਹੁਣ ਇਹ ਦੋਵੇਂ ਚੀਜ਼ਾਂ ਜਿਹੜੀਆਂ, ਇੱਕ ਤੇ ਰਾਅ ਦੇ ਆਪਣੇ ਰਿਕਰੂਟ ਕਰਕੇ ਬੰਦੀ ਭੇਜੀ, ਦੂਜਾ ਜਨਾਬ ਇਹ ਇਹਦੀ ਸਿਕਿਉਰਿਟੀ ਕਲੀਅਰੈਂਸ ਕਿੱਦਾਂ ਹੋਈ। ਇਹ ਦੋਵੇਂ ਸਵਾਲ ਜਿਹੜੇ ਨੇ ਇਹ ਖੜੇ ਹੁੰਦੇ ਨੇ ਹਿੰਦੁਸਤਾਨ ਦੀਆਂ ਸਰਕਾਰਾਂ ਦੇ ਉੱਤੇ, ਹਿੰਦੁਸਤਾਨ ਦੀਆਂ ਸਰਕਾਰਾਂ ਦੇ ਉੱਤੇ, ਉਹਨਾਂ ਦੀ ਸਿਕਿਉਰਿਟੀ ਵਿਵਸਥਾ ਦੇ ਉੱਤੇ। ਇਸ ਵਾਸਤੇ ਅਗਰ ਕੋਈ ਸਵਾਲ ਬਣਦਾ ਤੇ ਹਿੰਦੁਸਤਾਨ ਨੇ ਬਣਦੇ ਬਣਦਾ। ਤੁਸੀਂ ਮੈਨੂੰ ਦੱਸੋ ਕਿ ਸਾਡੇ Pakistan ਨੂੰ ਇਹਦਾ ਕੀ ਫਾਇਦਾ ਹੋਇਆ? ਸਵਾਏ ਨਾਸਰ ਨੂੰ ਤਾਂ ਫਾਇਦਾ ਹੋਇਆ ਹੋਏਗਾ ਜਿਹਦੀ ਬੁੱਢੀ ਲੱਭ ਗਈ, ਜਿਹਨੂੰ ਜਿਹਦੀ ਬੁੱਢੀ ਨੇ ਇੱਕ ਵਿਆਹ ਕਰ ਲਿਆ, ਉਹਨੂੰ ਇੱਕ ਬੰਦੀ ਮਿਲ ਗਈ। ਬਾਕੀ Pakistan ਨੂੰ, ਬਾਕੀ ਜਨਰਲ ਨੂੰ ਕੀ ਹੋਇਆ? ਸਾਡੇ ਤੇ ਕਾਹਦਾ ਭਾਰ ਪਿਆ? ਸਾਡੇ ਤੇ ਜਨਾਬ ਖਾਮ ਖਾ ਦਾ ਧੱਬਾ ਲਾਤਾ ਇਹਨਾਂ ਨੇ। ਸਾਨੂੰ ਕੀ ਫਾਇਦਾ ਹੋਇਆ? ਅਸੀਂ ਇਸ ਪੰਜਾਹ ਵਰਿਆਂ ਦੀ ਬੁੱਢੀ ਕੋਲੋਂ ਇੱਥੇ ਕੀ ਕਰਵਾਉਣਾ ਸੀ? ਉੱਤੋਂ ਇਹਨੂੰ ਵੀ ਇਹ ਵੀ ਪਤਾ ਕਿ ਇਸ ਤਰ੍ਹਾਂ ਦੇ ਕੀ ਕੰਮ ਜਿਹੜੇ ਗੁਪਤ ਨਹੀਂ ਰਹਿੰਦੇ, ਪਤਾ ਲੱਗ ਜਾਂਦਾ ਫੌਰੀ ਤੌਰ ਦੇ ਉੱਤੇ।
ਇਸ ਵਾਸਤੇ ਇਹਨੂੰ ਸਮਝਣ ਦੀ ਲੋੜ ਹੈ, ਖਾਮਖਾ ਪਰੇਸ਼ਾਨੀ ਦੀ ਲੋੜ ਕੋਈ ਨਹੀਂ। Pakistan ਇਸ ਤਰ੍ਹਾਂ ਦੇ ਕੰਮ ਸਾਡੇ ਨੁਕਸਾਨ 'ਚ ਹੀ ਜਾਣਾ, ਸਾਨੂੰ ਕੀ ਫਾਇਦਾ ਹੋਇਆ ਜੀ ਔਰਤ ਰੱਖ ਲਈ ਇੱਥੇ। ਉਹ ਆਪ ਹੈ, ਦੋ ਹੀ ਤਰੀਕੇ ਹੋ ਸਕਦੇ ਨੇ। ਇੱਕ ਤੇ ਇਹ ਆਪ ਬੁੱਢੀ ਆਈ ਕਿ ਜਨਾਬ ਕ੍ਰਿਮੀਨਲ ਰਿਕਾਰਡ ਤੋਂ ਬਚਣ ਵਾਸਤੇ ਇਸ਼ਕ ਮਸ਼ੂਕੀ 'ਚ ਪੈ ਕੇ ਵਿਆਹ ਕਰ ਲਿਆ। ਦੂਜਾ, ਹਿੰਦੁਸਤਾਨੀ ਰਾਅ ਨੇ ਇਹਨੂੰ ਇੱਥੇ ਪਲਾਂਟ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ, ਉਹ ਫੜੀ ਗਈ। ਬਸ ਅਸੀਂ ਕਿ ਤੁਹਾਡੇ ਸਾਹਮਣੇ ਰੱਖ ਦਈਏ ਇਹ ਬੀਬੀ ਜਿਹੜੀ ਇੱਥੇ ਆ ਕੇ Pakistan. ਹੁਣ ਖੈਰ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਮੁਸਤਕਬਲ ਕੀ ਹੈ, ਅੱਗੇ ਆਉਣ ਵਾਲੇ ਦਿਨਾਂ ਦੇ ਇੱਥੇ ਵੀ ਗੱਲ ਕਰਦੇ ਰਵਾਂਗੇ। ਤੇ ਰਿਸ਼ਤੇਦਾਰੀ ਸਾਡੀ ਹੋ ਗਈ ਹੈ।